ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪੁਲਿਸ ਘੁੰਮ ਰਹੀ ਹੈ, ਗੱਡੀਆਂ ਜਾ ਰਹੀਆਂ ਨੇ, ਗੱਡੀਆਂ ਆ ਰਹੀਆਂ ਨੇ। ਸਰਕਾਰੀ ਹਸਪਤਾਲ ਵਿੱਚ ਲੋਕਾਂ ਦਾ ਇਕੱਠ ਲੱਗਿਆ ਹੈ। ਇਹ ਅਬੋਹਰ ਦਾ ਸਰਕਾਰੀ ਹਸਪਤਾਲ ਹੈ, ਜਿੱਥੇ ਕਿ ਅਬੋਹਰ ਦੇ ਪੰਜ ਪੀਰ ਮੁਹੱਲੇ ਵਿੱਚ ਥੋੜ੍ਹੀ ਦੇਰ ਪਹਿਲਾਂ ਗੋਲੀ ਚੱਲ ਗਈ, ਜਿਸ ਵਿੱਚ ਹਰਪ੍ਰੀਤ ਸਿੰਘ ਉਰਫ ਕਾਕਾ ਗੰਭੀਰ ਜ਼ਖਮੀ ਹੋ ਗਿਆ। ਹਾਲਤ ਗੰਭੀਰ ਵੇਖਦੇ ਹੋਏ ਡਾਕਟਰਾਂ ਵੱਲੋਂ ਉਸ ਨੂੰ ਰੈਫਰ ਕਰ ਦਿੱਤਾ ਗਿਆ ਹੈ। ਇਹ ਕੋਈ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ, ਜਿਸ ਸਬੰਧ ਵਿੱਚ ਹਰਪ੍ਰੀਤ ਸਿੰਘ ਉਰਫ ਕਾਕਾ ਦੀ ਮਾਂ ਅਤੇ ਹਰਪ੍ਰੀਤ ਸਿੰਘ ਉਰਫ ਕਾਕਾ ਦੇ ਪਿਤਾ ਨੂੰ ਕੁਝ ਨਹੀਂ ਪਤਾ, ਜਦ ਕਿ ਮਾਂ ਬੱਚਿਆਂ ਨਾਲ ਵੱਖਰੀ ਰਹਿੰਦੀ ਹੈ। ਜਦ ਸਰਕਾਰੀ ਹਸਪਤਾਲ ਵਿੱਚ ਇਸ ਨੂੰ ਲਿਆਂਦਾ ਗਿਆ ਤਾਂ ਉੱਥੇ ਮੌਕੇ ਤੇ ਖੜੇ ਲੋਕਾਂ ਦਾ ਕੀ ਕਹਿਣਾ ਹੈ, ਮਾਤਾ ਪਿਤਾ
ਨਾਲ ਕੋਈ ਰੰਜਿਸ਼ ਚੱਲਦੀ ਸੀ ਕੋਈ?
ਲੜਾਈ ਝਗੜਾ ਹੀ ਚੱਲਦਾ ਹੈਗਾ ਸੀ, ਆਪਸ ਵਿੱਚ ਲੜਦੇ ਭਿੜਦੇ ਸੀ, ਬਸ ਇੰਨਾ ਹੀ ਪਤਾ ਮੈਨੂੰ, ਇਸ ਤੋਂ ਅੱਗੇ ਕੁਝ ਨਹੀਂ ਪਤਾ।
ਠੀਕ ਹੈ ਜੀ। ਤੁਹਾਨੂੰ ਪਤਾ ਲੱਗਿਆ?
ਮੈਂ ਰਹਿੰਦੀ ਨਹੀਂ ਇਹਨਾਂ ਨਾਲ, ਮੈਂ ਅਲੱਗ ਰਹਿੰਦੀ ਹੈਗੀ ਆ।
ਅੱਛਾ, ਤੁਹਾਡਾ ਮੁੰਡਾ ਇਹ?
ਹਾਂਜੀ।
ਕੀ ਗੱਲ ਕੋਈ ਪਤਾ ਲੱਗੀ ਹੈ ਮੌਕੇ ਤੇ?
ਨਾ, ਕਿਸੇ ਗੱਲ ਦਾ ਕੋਈ, ਮੈਨੂੰ ਤਾਂ ਫੋਨ ਆਇਆ ਹੁਣੇ ਹਜੇ।
ਤੁਹਾਡੇ ਮੁੰਡੇ ਨਾਲ ਕੋਈ ਰੰਜਿਸ਼ ਚੱਲਦੀ ਸੀ ਕੋਈ?
ਲੜਾਈ ਝਗੜਾ ਹੀ ਚੱਲਦਾ ਹੈਗਾ ਸੀ, ਆਪਸ ਵਿੱਚ ਲੜਦੇ ਭਿੜਦੇ ਸੀ, ਬਸ ਇੰਨਾ ਹੀ ਪਤਾ ਮੈਨੂੰ, ਇਸ ਤੋਂ ਅੱਗੇ ਕੁਝ ਨਹੀਂ ਪਤਾ।
ਠੀਕ ਹੈ ਜੀ।
ਕਿੰਨੇ ਨੇ ਖੜੇ ਸੀ
ਤੁਹਾਡੇ ਮੁੰਡੇ ਦਾ ਕੀ ਨਾਂ ਹੈ?
ਇਹਦਾ ਨਾਂ ਹਰਪ੍ਰੀਤ।
ਭਾਜੀ, ਕੀ ਗੱਲ ਕੀ ਹੋਈ ਤੁਹਾਡੇ ਮੁੰਡੇ ਨਾਲ?
ਮੈਨੂੰ ਨਹੀਂ ਪਤਾ, ਮੈਂ ਡਰਾਈਵਰ ਹੈਗਾ।
ਕੀ ਹੋਇਆ ਕੀ ਹੈ, ਪਤਾ ਤਾਂ ਲੱਗਿਆ ਹੋਏਗਾ? ਕੀ
ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਤਾਂ ਘਰੋਂ ਫੋਨ ਆਇਆ ਹੈਗਾ, ਮੈਂ ਤਾਂ ਭੱਜ ਕੇ ਆਇਆ ਗੱਡੀ ਭਰ ਕੇ ਲਿਆ।
ਕੀ ਫੋਨ ਆਇਆ, ਕਿਸ ਚੀਜ਼ ਦਾ ਫੋਨ ਆਇਆ?
ਉਹ ਮੁੰਡਾ ਆਇਆ ਸੀ ਮੇਰਾ ਵੱਡਾ, ਮੈਨੂੰ ਲੈਣ ਵਾਸਤੇ ਘਰੋਂ, ਮੈਂ ਤਾਂ ਗੱਡੀ ਤੋਂ ਆਇਆ ਸੀ।
ਨਹੀਂ, ਕੋਈ ਪਤਾ ਲੱਗਿਆ ਨਾ ਕੀ ਗੱਲ ਕੀ ਹੋਈ?
ਮੈਨੂੰ ਅਜੇ ਕਿਸੇ ਗੱਲ ਦਾ ਨਹੀਂ ਪਤਾ।
ਗੱਲ ਨਹੀਂ ਪਤਾ, ਹੋਇਆ ਕੀ ਹੈ ਮੁੰਡੇ ਨਾਲ? ਪਤਾ ਤਾਂ ਹੈ ਗੋਲੀ ਵੱਜੀ ਹੈ, ਕੀ ਵੱਜਿਆ?
ਮੈਨੂੰ ਇਹਦਾ ਪਤਾ ਨਹੀਂ ਕੀ ਹੋਇਆ ਅਜੇ ਤੱਕ, ਮੈਂ ਮੁੰਡਾ ਵੇਖਿਆ ਨਹੀਂ ਅਜੇ।
ਅੱਛਾ, ਅੱਛਾ, ਵੇਖਿਆ ਨਹੀਂ। ਤੁਸੀਂ ਬਾਅਦ ਵਿੱਚ ਪਹੁੰਚੇ ਹੋ?
ਹਾਂ, ਕਹਿੰਦੇ ਚੰਗਾ। ਹਾਂ, ਮੈਂ ਹੁਣ ਪਹੁੰਚਿਆ।
ਠੀਕ। ਕੀ ਹੈ ਤੁਹਾਡਾ, ਕੀ ਗੱਲ ਹੋਈ ਹੈ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਜੀਤਾ।
ਹਾਂ ਹਾਂ,
ਅਸੀਂ ਬਾਈਪਾਸ ਤੇ ਖਾਲਸਾ ਕਾਲਜ ਕੋਲੇ ਖੜੇ ਸੀ ਚਾਰੇ ਪੰਜ ਜਣੇ ਨਾਰਮਲ ਵੈਸੇ ਬਾਈਪਾਸ ਤੇ।
ਠੀਕ ਹੈ।
ਫੋਰਚੂਨਰ ਕਾਰ ਤੇ ਆਏ 7-8 ਜਣੇ, ਦੋ ਕਾਰਾਂ ਸੀ, ਪੰਜ ਜਣੇ ਫੋਰਚੂਨਰ 'ਚ ਉਤਰੇ ਜੀ।
ਹੂੰ ਹੂੰ ਹੂੰ
ਉਹਨਾਂ ਨੇ ਮਤਲਬ ਆ ਕੇ ਫਾਇਰ ਮਾਰੇ, ਤਿੰਨ ਫਾਇਰ ਕੱਢੇ, ਦੋ ਫਾਇਰ ਹਵਾਈ, ਇੱਕ ਸਿੱਧਾ ਸਿੱਧਾ ਕੱਢਿਆ, ਉਹ ਜਵਾਕ ਹੋ ਗਿਆ ਅੱਗੇ ਜੀ ਮੇਰੇ, ਕਾਪਾ ਜੀ ਆਪ ਸਾਡੇ ਉਹਨਾਂ ਕੋਲੇ ਖੋਹਣ ਲਈ ਤੇ ਉਹਦੇ ਵੱਜ ਗਏ ਜੀ।
ਕੀ ਨਾਮ ਕੀ ਹੈ ਮੁੰਡੇ ਦਾ?
ਮੁੰਡਾ ਕਾਕਾ ਜੀ, ਫਾਇਰ ਮੇਰੇ ਮਾਰਦੇ ਹੋਏ ਕਾਕਾ ਜੀ ਮੁੰਡਾ ਪੰਜ ਫੀਟ ਟਿੱਬੇ ਤੋਂ।
ਅੱਛਾ ਭਾਈ, ਕਾਰਨ ਕੀ ਹੈ?
ਹਾਂਜੀ ਹਾਂਜੀ। ਹਾਲਾਤ ਗੰਭੀਰ ਹੈ ਜੀ, ਇੱਥੋਂ ਰੈਫਰ ਕੀਤਾ।
ਰੰਜਿਸ਼ ਕੀ ਹੈ ਤੁਹਾਡੀ ਜੀ ਆਪ?
ਰੰਜਿਸ਼ ਜੀ ਹੁਣ ਪਤਾ ਨਹੀਂ ਜੀ, ਅਸੀਂ ਜਾਣਦੇ ਨਹੀਂ ਉਹਨਾਂ ਨੂੰ। ਫੋਰਚੂਨਰ ਕਾ 100 ਬੰਦੇ ਨਾਲ ਵੈਰ ਵਿਰੋਧ ਚੱਲਦਾ ਹੀ ਜੀ ਕਿਸੇ ਨਾਲ, ਆਪਣਾ ਤਾਂ ਹੈ ਨਹੀਂ, ਚਲੋ ਲੋਕੀ ਰੱਖਦੇ ਆ, ਪਰ ਮਤਲਬ ਪਤਾ ਨਹੀਂ ਹੁਣ ਕੀ ਹੈ ਜੀ।
ਕੋਈ ਪਤਾ ਨਹੀਂ ਲੱਗਿਆ ਕੌਣ ਸੀ ਮੁੰਡਾ ਕੋਈ?
ਨਹੀਂ ਨਹੀਂ, ਕੋਈ ਪਤਾ ਨਹੀਂ ਲੱਗੇ। ਫੋਰਚੂਨਰ ਉਹਨਾਂ ਨੇ ਤਿੰਨ ਜਣੇ ਉਤਰੇ, ਫਾਇਰ ਮਾਰੇ ਤੇ ਉਹ ਭੱਜ ਗਏ।
ਪਤਾ ਵੀ ਨਹੀਂ ਹਾਲੇ ਕੁਝ ਨਹੀਂ ਬਿਲਕੁਲ ਉਹਨਾਂ ਬਾਰੇ।
PB 03 number Fortuner, ਬਾਕੀ ਮੇਲਾ ਨੰਬਰ ਉਹਨਾਂ ਨੇ ਮਿਟਾਇਆ ਹੋਇਆ ਸੀ ਸਾਰੇ ਤੇ ਉਹ ਲਾਈ ਹੋਈ ਸੀ।
ਤੁਸੀਂ ਕਿੱਧਰ ਦੇ ਹੋ ਭਾਜੀ, ਤੁਸੀਂ ਕਿੱਧਰ ਦੇ ਹੋ?
ਮੈਂ ਵਰਿਆਮ ਨਗਰ ਦਾ ਜੀ।
ਠੀਕ।
ਠੀਕ।
ਸੀ ਕੀ ਜਾਣਕਾਰੀ ਸਾਹਮਣੇ ਆਈ ਹੈ ਜੀ?
ਬਾਸੀਆਂ ਰੋਡ ਤੇ ਮਤਲਬ ਫਾਇਰ ਆਰਮ ਹੋਇਆ, ਫਾਇਰ ਨਾਲ ਇੰਜਰੀ ਹੋਈ ਹੈ ਮੁੰਡੇ ਦੇ।
ਜੀ।
ਇਹਦਾ ਨਾਮ ਹੈਗਾ ਹਰਜੀਤ ਸਿੰਘ ਇਲੀਸ ਕਾਕਾ, ਪੁੱਤਰ ਬਲਜਿੰਦਰ ਸਿੰਘ, ਵਾਸੀ ਪੰਜਪੀਰ ਨਗਰ ਅਬੋਹਰ ਦਾ ਜੀ।
ਜੀ।
ਤੇ ਇਹਦੇ ਵਿੱਚ ਅਜੇ ਇਹਨੂੰ ਇੱਥੇ ਐਡਮਿਟ ਹੋਇਆ ਸੀ ਹਸਪੀਟਲ ਇੱਥੋਂ।
ਸਰ, ਪਤਾ ਲੱਗਿਆ ਰੰਜਿਸ਼ ਕੀ ਸੀ, ਕੋਈ ਕਾਰਨ ਪਤਾ ਲੱਗਿਆ?
ਨਹੀਂ, ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਈ। ਇਹਦੇ ਫੈਕਟ ਜਿਵੇਂ ਜਿਵੇਂ ਆਉਣਗੇ, ਤੁਹਾਨੂੰ ਦੱਸ ਦਿੱਤੇ ਜਾਣਗੇ।
ਠੀਕ ਹੈ sir.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।